ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਬੜੇ ਚਿਰ ਬਾਅਦ ਇਦਾਂ ਬਹਿ ਕੇ ਵਲੋਗ ਬਣਾਉਣੇ ਨਾ। ਤੇ ਹੋਰ ਠੀਕ ਠਾਕ ਸਾਰੇ ਜਣੇ? ਆਪਾਂ ਵੀ ਵਧੀਆ। ਤੇ ਜਿਹੜੀ ਵੀਡੀਓ ਸਾਡੀ ਸੀਗੀ ਕਰਮਾਂ ਵਾਲੀ ਨੂੰਹ, ਉਹ ਕੱਲ ਦੀ ਐਂਡ ਹੋ ਗਈ ਆ। ਤੇ ਅੱਜ 31 ਤਰੀਕ ਆ।
ਹਾਂਜੀ।
ਅੱਜ 31 ਆ ਤੇ ਅੱਜ ਪੈਣਾ ਵਾ ਨਵੀਂ ਵੀਡੀਓ ਦਾ ਟ੍ਰੇਲਰ। ਤੇ ਸਭ ਤੋਂ ਪਹਿਲਾਂ ਤੇ ਟ੍ਰੇਲਰ ਜ਼ਰੂਰ ਦੇਖਿਓ ਤੇ ਦੱਸਿਓ ਕਿ ਉਹਦਾ ਨਾਮ ਕੀ ਹੋ ਸਕਦਾ ਵਾ, ਕਿਉਂਕਿ ਉਹ ਜਿਹੜੀ ਵੀਡੀਓ ਆ ਉਹਦੇ ਵਿੱਚ ਜਿੱਦਾਂ ਅਸੀਂ ਪਹਿਲਾਂ ਕੀ ਕਰਦੇ ਹੁੰਦੇ ਸੀਗੇ, ਜਿੱਦਾਂ ਜ਼ਿਆਦਾ ਮਤਲਬ ਨੂੰਹ ਸੱਸ ਦੀ ਲੜਾਈ ਜਾਂ ਨਨਾਣ ਦੀਆਂ ਲੜਾਈਆਂ ਹਨਾ ਜਾਂ ਭਾਬੀ ਦੀਆਂ, ਉਹ ਚੀਜ਼ਾਂ ਜ਼ਿਆਦਾ ਦਿਖਾਉਂਦੇ ਸੀ।
ਅਸੀਂ ਵੱਖਰੀ ਕੁਛ।
ਤੇ ਮੇਰਾ ਹੁਣ ਇਹ ਇਰਾਦਾ ਸੀਗਾ ਵੀ ਥੋੜਾ ਜਿਹਾ ਟੇਸਟ ਥੋੜਾ ਜਿਹਾ ਬਦਲ ਕੇ, ਜਿਹਦੇ ਵਿੱਚ ਬਾਹਰ ਦੇ ਸੀਨ ਵੀ ਆਉਣ ਜਾਂ ਥੋੜਾ ਜਿੱਦਾਂ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਜ਼ਿਆਦਾ ਸਾਡੇ ਮਤਲਬ ਹਨਾ ਪੰਜਾਬ 'ਚ ਚੱਲ ਰਹੀਆਂ ਨੇ, ਸਮਾਜ 'ਚ ਹੋ ਰਹੀਆਂ ਨੇ। ਜਿੱਦਾਂ ਇੱਕ ਤੇ ਆਇਲਸ ਕਰਕੇ ਬਾਹਰ ਜਾਣ ਵਾਲੀ ਚੀਜ਼, ਜਾਂ ਨਸ਼ੇ ਹੋ ਗਏ, ਜਾਂ ਜਿੱਦਾਂ ਮੰਨ ਲਓ ਕਹਿ ਲਓ ਵੀ ਇੱਕ ਹੁਣ ਜਿੱਦਾਂ ਸਾਡਾ ਤੀਜਾ ਭਰਾ ਦਲਜੀਤ ਬਣਿਆ ਵਿੱਚ, ਉਹ ਕੀ ਕਰਦਾ ਕਿ ਉਹਨੂੰ ਸਰਪੰਚੀ ਚਾਹੀਦੀ ਹੈ, ਉਹਨੂੰ ਸਰਪੰਚੀ ਦੀ ਬੜੀ ਭੁੱਖ ਹੁੰਦੀ ਹੈ।
ਮਤਲਬ ਜਿਹੜੀ ਇਸ ਵੀਡੀਓ ਦੇ ਵਿੱਚ ਇਹ ਦੱਸਿਆ ਗਿਆ ਵਾ ਵੀ ਲੋਕੀ ਆਪੋ ਆਪਣੀ ਦੌੜ ਨੂੰ ਹਨਾ ਵੇਖਦੇ ਹੋਏ ਪਰਿਵਾਰ ਨਹੀਂ ਵੇਖਦੇ, ਸਿਰਫ ਆਪਣੀ ਦੌੜ ਵੇਖਦੇ ਆ ਵੀ ਅਸੀਂ ਆਹ ਵੀ ਕੰਮ ਕਰ ਲਈਏ, ਆਹ ਵੀ ਕਰ ਲਈਏ। ਜਿੱਦਾਂ ਹੁਣ ਮਤਲਬ ਬਾਹਰ ਜਾਣ ਦੀ ਦੌੜ ਆ ਤੇ ਉਹਦੇ ਵਿੱਚ ਸਾਰਿਆਂ ਨੂੰ ਹੁੰਦਾ ਪਲੱਸ 2 ਕੀਤੀ, ਆਈਲੈਟਸ ਕੀਤੀ, ਬਾਹਰ ਚੱਲ ਜਾਈਏ, ਪਰ ਉੱਥੇ ਧਿਆਨ ਦੇਣਾ ਵੀ ਜ਼ਰੂਰੀ ਹੁੰਦਾ ਵਾ ਵੀ ਅਸੀਂ ਕਿਵੇਂ ਜਾਣਾ। ਫਿਰ ਕੁਝ ਮਤਲਬ ਆਪਣੇ ਘਰ ਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਜਦੋਂ ਯਾਰ ਦੋਸਤ ਮਾੜੇ ਮਿਲ ਜਾਂਦੇ ਆ, ਉਲਟ ਪਾਸੇ ਪੈ ਜਾਂਦੇ ਆ।
ਮਤਲਬ ਕਹਿਣ ਤੋਂ ਭਾਵ ਆ ਕਿ ਓਵਰਆਲ ਜਿਹੜੀ ਇਹ ਵੀਡੀਓ ਜਿਹੜੀ ਹੁਣ ਅਸੀਂ ਨਵੀਂ ਬਣਾਉਣੀ ਹੈ ਨਾ, ਇਹਦੇ ਵਿੱਚ ਤਿੰਨ ਚੀਜ਼ਾਂ ਜ਼ਿਆਦਾ ਨੇ, ਕਿਉਂਕਿ ਉਹਦੇ ਵਿੱਚ ਕੀ ਆ ਵੀ ਪਹਿਲਾ ਜਿਹੜਾ ਸਾਡਾ ਵੱਡਾ ਭਰਾ ਦਲਜੀਤ ਆ, ਉਹ ਸਰਪੰਚ ਬਣਨਾ ਚਾਹੁੰਦਾ, ਜਿਹੜਾ ਲਵਲੀ ਦੂਜਾ ਭਰਾ ਵਿਚਕਾਰਲਾ, ਉਹਨੂੰ ਨਸ਼ਿਆਂ ਦੀ ਬੜੀ ਮਾੜੀ ਆਦਤ ਆ, ਤੇ ਜਿਹੜਾ ਮੈਂ ਵਾਂ ਤੀਜਾ, ਉਹਨੂੰ ਮੈਂ ਚਾਹੁੰਦਾ ਕਿ ਮੈਂ ਬਾਹਰ ਚਲ ਜਾਂ।
ਚਾਹਤਾਂ ਮਤਲਬ ਸਾਰਿਆਂ ਦੇ ਮਨ 'ਚ ਹੈਗੀਆਂ, ਪਰ ਸਿੱਧੇ ਤਰੀਕੇ ਨਾਲ ਕੋਈ ਕੰਮ ਨਹੀਂ ਕਰਨਾ ਚਾਹੁੰਦਾ ਸਾਰੇ। ਮਤਲਬ
ਉਹਦੇ ਸਾਰੇ ਮਤਲਬ ਏੜ ਗੇੜ ਵੀਡੀਓ ਚੱਲਣੀ ਆ ਤੇ ਉਮੀਦ ਆ ਕਿ ਤੁਹਾਨੂੰ ਪਸੰਦ ਆਏਗੀ। ਤੇ ਵਿੱਚ ਕਾਫੀ ਚੀਜ਼ਾਂ ਹੋਰ ਵੀ ਨੇ, ਜਿੱਦਾਂ ਰੁਪਿੰਦਰ ਭਾਬੀ ਦਾ ਪਹਿਲਾਂ ਨੈਗੇਟਿਵ ਰੋਲ ਤੁਸੀਂ ਕਾਫੀ ਥਾਵਾਂ ਤੇ ਵੇਖਿਆ ਹੋਊਗਾ, ਤੇ ਇਸ ਵਾਰ ਉਹਨਾਂ ਦਾ ਜਿਹੜਾ ਰੋਲ ਆ ਥੋੜਾ ਜਿਹਾ ਭੋਲਾ ਵਾ। ਸੰਦੀਪ ਭਾਬੀ ਦਾ ਰੋਲ ਜਿਹੜਾ ਸੀਗਾ ਉਹ ਥੋੜਾ ਭੋਲਾ ਸੀਗਾ ਪਹਿਲਾਂ, ਤੇ ਇਸ ਵਾਰੀ ਥੋੜਾ ਜਿਹਾ ਉਹ ਚੁਸਤ ਚਲਾਕ ਆ ਥੋੜਾ ਜਿਹਾ, ਮਤਲਬ ਕਿ ਆਪਣਾ ਆਪ ਥੋੜਾ ਜਿੱਦਾਂ ਉਹ ਕਰੈਕਟਰ ਆ ਜਿਹੜਾ ਥੋੜਾ ਜਿਹਾ ਹੰਕਾਰ ਹੁੰਦਾ ਆਪਣੀ ਹਨਾ, ਵੀ ਮੇਰਾ ਬੰਦਾ ਇਦਾਂ ਦਾ ਆ ਜਾਂ ਹਨਾ ਮੈਂ ਪਿੱਛੋਂ ਇਦਾਂ ਆ, ਉਹ ਚੀਜ਼ਾਂ ਸਾਰੀਆਂ। ਤੇ ਬਾਕੀ ਠੀਕ ਆ, ਵਧੀਆ ਵੀਡੀਓ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਪਸੰਦ ਆਏਗੀ ਪੱਕਾ। ਜਿਹੜੀ ਸਾਡੀ ਕਰਮਾਂ ਵਾਲੀ ਨੂੰਹ ਵੀਡੀਓ ਸੀਗੀ, ਉਹ ਹੀ ਤੁਸੀਂ ਸਾਰਿਆਂ ਨੇ ਬੜਾ ਪਿਆਰ ਦਿੱਤਾ। ਥੋੜੀ ਜਿਹੀ ਉਹਦੇ ਵਿੱਚ ਮੈਨੂੰ ਕਮੀ ਇੱਥੇ ਲੱਗੀ ਕਿਉਂਕਿ ਅਸੀਂ ਵੀ ਥੋੜਾ ਵਾਸ਼ਿੰਗ ਪੁਆਇੰਟ ਦਾ ਕੰਮ ਕਰਨ ਡੇ ਸੀ ਪਹਿਲਾਂ ਵੀ, ਅਸੀਂ ਤੁਹਾਨੂੰ ਦੱਸਿਆ ਸੀਗਾ। ਉਧਰ ਧਿਆਨ ਹੋਣ ਕਰਕੇ ਫਿਰ ਥੋੜਾ ਜਿਹਾ, ਕਿਉਂ ਕੰਮ ਤੇ ਹਰੇਕ ਹੀ ਹੁੰਦਾ ਨਾ ਚੰਗੀ ਤਰ੍ਹਾਂ, ਤੇ ਮੁੜ ਕੇ ਵੀਡੀਓ 'ਚ ਥੋੜਾ ਜਿਹਾ ਧਿਆਨ ਘੱਟ ਹੋ ਗਿਆ। ਤੇ ਉਸ ਤੋਂ ਬਾਅਦ ਇੱਕ ਦੋ ਕੰਮ ਹੋਰ ਵੀ ਸੀ ਇਹੋ ਜਿਹੇ ਜਿਹੜੇ ਕਰਨੇ ਪਏ ਜ਼ਰੂਰੀ, ਬਾਹਰ ਵੀ ਗਏ ਆਪਾਂ, ਤੇ ਉਹਦੇ ਕਰਕੇ ਥੋੜਾ ਜਿਹਾ ਧਿਆਨ ਘੱਟ ਸੀ। ਤੇ ਪਰ ਚਲੋ ਇਸ ਵਾਰ ਕੋਸ਼ਿਸ਼ ਕਰਾਂਗੇ ਫੇਰ ਨਵੇਂ ਸਿਰੇ ਤੋਂ, ਕਿਉਂ ਹੁਣ ਜੇ ਵੀਡੀਓ ਚੱਲੀ ਤੇ ਫਿਰ ਘੱਟੋ ਘੱਟ 4-5 ਮਹੀਨੇ ਤੇ ਚੱਲਣੀ ਆ। ਤੇ ਤੁਸੀਂ ਵੇਖਿਓ ਸਾਰੇ ਜਣੇ ਜ਼ਰੂਰ, ਦੱਸਿਓ ਫਿਰ ਕਿੱਦਾਂ ਦੀ ਲੱਗਦੀ ਤੁਹਾਨੂੰ। ਤੇ ਵੀਡੀਓ ਦੇ ਵਿੱਚ ਸਾਰਿਆਂ ਨੇ ਅਸਲ 'ਚ ਕਰਮਾਂ ਵਾਲੀ ਨੂੰਹ ਜਿਹੜੀ ਵੀਡੀਓ, ਉਹਦੇ ਵਿੱਚ ਸਾਰਿਆਂ ਨੇ ਬੜਾ ਯੋਗਦਾਨ ਦਿੱਤਾ ਆਪਣਾ, ਸਾਰਿਆਂ ਨੇ ਬੈਸਟ ਕੀਤਾ। ਤੇ ਸਭ ਤੋਂ ਵੱਡਾ ਜਿਹੜਾ ਅਸੀਂ thank you ਕਰਨਾ ਚਾਹੁੰਦੇ ਆਂ ਦਿਲਬਾਗ ਭਾਜੀ ਹੁਣਾਂ ਦਾ, ਰਵਿੰਦਰ ਭਾਜੀ ਦਾ, ਰੁਪਿੰਦਰ ਭਾਜੀ ਦਾ, ਮਨਜਿੰਦਰ ਵੀਰ।
ਕਿਉਂਕਿ ਬੜਾ ਔਖਾ ਸੀਗਾ ਕਰਨਾ, ਪਰ ਉਹਨਾਂ ਨੇ ਸਾਨੂੰ ਇੰਨਾ ਕੋਆਪਰੇਟ ਕੀਤਾ, ਮਤਲਬ ਜਦੋਂ ਵੀ ਕਹਿਣਾ, "ਆਜੋ, ਆਜੋ, ਕੋਈ ਨਹੀਂ, ਕਰਾ ਦਾਂਗੇ।" ਮਤਲਬ ਵੀ ਸਾਡੇ ਸਾਹਮਣੇ ਸੀਨ ਕਰਨੇ ਔਖੇ ਸੀਗੇ ਉਹਨਾਂ ਕੋਲੋਂ, ਪਰ ਉਹਨਾਂ ਨੇ ਸਾਡੇ ਨਾਲ ਵੀ ਸੀਨ ਕੀਤੇ, ਮਤਲਬ ਸਾਰੇ ਹੀ ਬੜਾ
ਮਤਲਬ ਵਧੀਆ ਵਾ, ਅੱਛੇ ਆ ਮੁੰਡੇ। ਨਾਲੇ ਉਹਨਾਂ ਨਾਲ ਕੀ ਹੋਇਆ ਵੀ ਜਦੋਂ ਵੀਡੀਓ ਦੇ ਵਿੱਚ ਜਦੋਂ ਮਤਲਬ ਮੇਰੇ ਭਰਾ ਜਦੋਂ ਅਸੀਂ ਵਿਖਾਏ ਨਾ, ਤੇ ਉਹਦੇ ਨਾਲ ਵੀ ਲੋਕਾਂ ਨੂੰ ਮਤਲਬ ਬੜੀ ਉਹ ਕਿਉਰਿਓਸਿਟੀ ਹੋਈ ਕਿ ਹਨਾ, ਮਤਲਬ ਇਹ ਕੀ ਹੁਣ ਕਰਦੇ ਆ।
ਨਾਲੇ ਲੋਕੀ ਜ਼ਿਆਦਾ ਸਿਫਤ ਈ ਕਰਦੇ ਆ ਕਿ ਸਰਦਾਰ
ਹਾਂ, ਵੀ ਸਰਦਾਰ ਮੁੰਡੇ ਆ ਤੇ ਹਨਾ, ਦਾੜ੍ਹੀਆਂ ਰੱਖੀਆਂ ਸਾਰਿਆਂ ਨੇ, ਸੋਹਣੇ ਲੱਗਦੇ। ਤੇ ਮਤਲਬ ਸਾਰਿਆਂ ਨੇ ਬੜਾ ਵਧੀਆ ਯੋਗਦਾਨ ਦਿੱਤਾ ਤੇ ਅਗਲੀ ਵੀਡੀਓ ਦੇ ਵਿੱਚ ਵੀ ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਸਭ ਤੋਂ
ਅਗਲੀ ਵੀਡੀਓ ਦੇ ਵਿੱਚ ਵੀ ਉਹਨਾਂ ਨੇ ਬਹੁਤ ਜ਼ਿਆਦਾ ਯੋਗਦਾਨ ਦਿੱਤਾ।
ਇਹਦੇ ਵੇਖੋ ਕੀ ਕਰਦੇ।
ਨਹੀਂ, ਨਹੀਂ, ਉਹ ਬੰਦੇ ਬਹੁਤ, ਬਹੁਤ ਜ਼ਿਆਦਾ, ਭਾਜੀ ਹੋਣੀ ਬਹੁਤ ਜ਼ਿਆਦਾ ਸਾਥ ਦਿੰਦੇ ਆ।
ਤੇ ਬਾਕੀ ਹੁਣ ਤੁਸੀਂ ਅਗਲੀ ਵੀਡੀਓ ਜ਼ਰੂਰ ਦੇਖਿਓ, ਦੱਸਿਓ ਕਿ ਕਿੱਦਾਂ ਦਾ ਤੁਹਾਨੂੰ ਲੱਗਾ ਵੀਡੀਓ ਦਾ ਕਨਸੈਪਟ ਜਿਹੜਾ ਆ।
ਤੇ ਲਵਲੀ ਭਾਈ ਦੀ ਨਾਲੇ ਨਵੀਂ ਲੁੱਕ ਵੇਖਣ ਨੂੰ ਮਿਲੂਗੀ ਤੁਹਾਨੂੰ।
ਤੇ ਹੁਣ ਟੀਮ ਲੱਗੀ ਆ ਆਉਣ, ਅਸੀਂ ਹੁਣ ਵੀਡੀਓ ਬਣਾ ਲਈਏ, 9 ਵੱਜ ਚੱਲੇ ਆ। ਤੇ ਮਿਲਾਂਗੇ ਹੁਣ ਤੁਹਾਨੂੰ ਵੀਡੀਓ ਦੇ ਵਿੱਚ ਹੀ। ਤੁਸੀਂ ਸਾਰੇ ਜਣੇ ਦੇਖ ਕੇ ਜ਼ਰੂਰ ਦੱਸਿਓ ਤੇ ਇੱਕ ਨਾਮ ਜ਼ਰੂਰ ਸੁਜੈਸਟ ਕਰਿਓ ਕਿ ਉਹਦਾ ਨਾਮ ਕੀ ਰੱਖਿਆ ਜਾ ਸਕਦਾ। ਤੇ ਠੀਕ ਹੈ ਜੀ, ਓਕੇ, ਬਾਏ ਬਾਏ। ਵਧੀਆ ਵਧੀਆ ਰਹੋ ਸਾਰੇ ਜਣੇ। ਬਾਏ ਬਾਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਬੜੇ ਚਿਰ ਬਾਅਦ ਇੱਦਾਂ ਬਹਿ ਕੇ ਵਲੌਗ ਬਣਾਉਣੇ ਨਾ। ਤੇ ਹੋਰ ਠੀਕ ਠਾਕ ਸਾਰੇ ਜਣੇ? ਆਪਾਂ ਵੀ ਵਧੀਆ। ਤੇ ਜਿਹੜੀ ਵੀਡੀਓ ਸਾਡੀ ਸੀਗੀ ਕਰਮਾਂ ਵਾਲੀ ਨੂੰਹ, ਉਹ ਕੱਲ੍ਹ the and ਹੋ ਗਈ ਆ। ਤੇ ਅੱਜ 31 ਤਰੀਕ ਆ?
ਹਾਂਜੀ।
ਅੱਜ 31 ਆ ਤੇ ਅੱਜ ਪੈਣਾ ਵਾ ਨਵੀਂ ਵੀਡੀਓ ਦਾ ਟ੍ਰੇਲਰ। ਤੇ ਸਭ ਤੋਂ ਪਹਿਲਾਂ ਤੇ ਟ੍ਰੇਲਰ ਜ਼ਰੂਰ ਦੇਖਿਓ ਤੇ ਦੱਸਿਓ ਕਿ ਉਹਦਾ ਨਾਮ ਕੀ ਹੋ ਸਕਦਾ ਵਾ, ਕਿਉਂਕਿ ਉਹ ਜਿਹੜੀ ਵੀਡੀਓ ਆ ਉਹਦੇ ਵਿੱਚ ਜਿੱਦਾਂ ਅਸੀਂ ਪਹਿਲਾਂ ਕੀ ਕਰਦੇ ਹੁੰਦੇ ਸੀਗੇ, ਜਿੱਦਾਂ ਜ਼ਿਆਦਾ ਮਤਲਬ ਨੂੰਹ ਸੱਸ ਦੀ ਲੜਾਈ ਜਾਂ ਨਨਾਣ ਦੀਆਂ ਲੜਾਈਆਂ ਹਨਾ, ਜਾਂ ਭਾਬੀ ਦੀਆਂ, ਉਹ ਚੀਜ਼ਾਂ ਜ਼ਿਆਦਾ ਦਿਖਾਉਂਦੇ ਸੀ।
ਅਸੀਂ ਵੱਖਰੀ ਕੁਛ।
ਤੇ ਮੇਰਾ ਹੁਣ ਇਹ ਇਰਾਦਾ ਸੀਗਾ ਵੀ ਥੋੜ੍ਹਾ ਜਿਹਾ ਟੇਸਟ ਥੋੜ੍ਹਾ ਜਿਹਾ ਬਦਲ ਕੇ, ਜਿਹਦੇ ਵਿੱਚ ਬਾਹਰ ਦੇ ਸੀਨ ਵੀ ਆਉਣ ਜਾਂ ਥੋੜ੍ਹਾ ਜਿੱਦਾਂ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਜ਼ਿਆਦਾ ਸਾਡੇ ਮਤਲਬ ਹਨਾ ਪੰਜਾਬ 'ਚ ਚੱਲ ਰਹੀਆਂ ਨੇ, ਸਮਾਜ 'ਚ ਹੋ ਰਹੀਆਂ ਨੇ। ਜਿੱਦਾਂ ਇੱਕ ਤੇ ਆਈਲੈਟਸ ਕਰਕੇ ਬਾਹਰ ਜਾਣ ਵਾਲੀ ਚੀਜ਼, ਜਾਂ ਨਸ਼ੇ ਹੋ ਗਏ, ਜਾਂ ਜਿੱਦਾਂ ਮੰਨ ਲਓ ਕਹਿ ਲਓ ਵੀ ਇੱਕ ਹੁਣ ਜਿੱਦਾਂ ਸਾਡਾ ਤੀਜਾ ਭਰਾ ਦਲਜੀਤ ਬਣਿਆ ਵਿੱਚ, ਉਹ ਕੀ ਕਰਦਾ ਕਿ ਉਹਨੂੰ ਸਰਪੰਚੀ ਚਾਹੀਦੀ ਹੈ, ਉਹਨੂੰ ਸਰਪੰਚੀ ਦੀ ਬੜੀ ਭੁੱਖ ਹੁੰਦੀ ਹੈ।
ਮਤਲਬ ਜਿਹੜੀ ਇਸ ਵੀਡੀਓ ਦੇ ਵਿੱਚ ਇਹ ਦੱਸਿਆ ਗਿਆ ਵਾ ਵੀ ਲੋਕੀ ਆਪੋ ਆਪਣੀ ਦੌੜ ਨੂੰ ਹਨਾ ਵੇਖਦੇ ਹੋਏ ਪਰਿਵਾਰ ਨਹੀਂ ਵੇਖਦੇ, ਸਿਰਫ ਆਪਣੀ ਦੌੜ ਵੇਖਦੇ ਆ ਵੀ ਅਸੀਂ ਆਹ ਵੀ ਕੰਮ ਕਰ ਲਈਏ, ਆਹ ਵੀ ਕਰ ਲਈਏ। ਜਿੱਦਾਂ ਹੁਣ ਮਤਲਬ ਬਾਹਰ ਜਾਣ ਦੀ ਦੌੜ ਆ ਤੇ ਉਹਦੇ ਵਿੱਚ ਸਾਰਿਆਂ ਨੂੰ ਹੁੰਦਾ ਪਲੱਸ 2 ਕੀਤੀ, ਆਈਲੈਟਸ ਕੀਤੀ, ਬਾਹਰ ਚੱਲ ਜਾਈਏ, ਪਰ ਉੱਥੇ ਧਿਆਨ ਦੇਣਾ ਵੀ ਜ਼ਰੂਰੀ ਹੁੰਦਾ ਵਾ ਵੀ ਅਸੀਂ ਕਿਵੇਂ ਜਾਣਾ। ਫਿਰ ਕੁਝ ਮਤਲਬ ਆਪਣੇ ਘਰ ਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਜਦੋਂ ਯਾਰ ਦੋਸਤ ਮਾੜੇ ਮਿਲ ਜਾਂਦੇ ਆ, ਉਲਟ ਪਾਸੇ ਪੈ ਜਾਂਦੇ ਆ।
ਮਤਲਬ ਕਹਿਣ ਤੋਂ ਭਾਵ ਆ ਕਿ ਓਵਰਆਲ ਜਿਹੜੀ ਇਹ ਵੀਡੀਓ ਜਿਹੜੀ ਹੁਣ ਅਸੀਂ ਨਵੀਂ ਬਣਾਉਣੀ ਹੈ ਨਾ, ਇਹਦੇ ਵਿੱਚ ਤਿੰਨ ਚੀਜ਼ਾਂ ਜ਼ਿਆਦਾ ਨੇ, ਕਿਉਂਕਿ ਉਹਦੇ ਵਿੱਚ ਕੀ ਆ ਵੀ ਪਹਿਲਾ ਜਿਹੜਾ ਸਾਡਾ ਵੱਡਾ ਭਰਾ ਦਲਜੀਤ ਆ, ਉਹ ਸਰਪੰਚ ਬਣਨਾ ਚਾਹੁੰਦਾ, ਜਿਹੜਾ ਲਵਲੀ ਦੂਜਾ ਭਰਾ ਵਿਚਕਾਰਲਾ, ਉਹਨੂੰ ਨਸ਼ਿਆਂ ਦੀ ਬੜੀ ਮਾੜੀ ਆਦਤ ਆ, ਤੇ ਜਿਹੜਾ ਮੈਂ ਵਾਂ ਤੀਜਾ, ਉਹਨੂੰ ਮੈਂ ਚਾਹੁੰਦਾ ਕਿ ਮੈਂ ਬਾਹਰ ਚੱਲ ਜਾਂ।
ਚਾਹਤਾਂ ਮਤਲਬ ਸਾਰਿਆਂ ਦੇ ਮਨ 'ਚ ਹੈਗੀਆਂ, ਪਰ ਸਿੱਧੇ ਤਰੀਕੇ ਨਾਲ ਕੋਈ ਕੰਮ ਨਹੀਂ ਕਰਨਾ ਚਾਹੁੰਦਾ ਸਾਰੇ ਮਤਲਬ।
ਉਹਦੇ ਸਾਰੇ ਮਤਲਬ ਏੜ ਗੇੜ ਵੀਡੀਓ ਚੱਲਣੀ ਆ ਤੇ ਉਮੀਦ ਆ ਕਿ ਤੁਹਾਨੂੰ ਪਸੰਦ ਆਏਗੀ। ਤੇ ਵਿੱਚ ਕਾਫੀ ਚੀਜ਼ਾਂ ਹੋਰ ਵੀ ਨੇ, ਜਿੱਦਾਂ ਰੁਪਿੰਦਰ ਭਾਬੀ ਦਾ ਪਹਿਲਾਂ ਨੈਗੇਟਿਵ ਰੋਲ ਤੁਸੀਂ ਕਾਫੀ ਥਾਵਾਂ ਤੇ ਵੇਖਿਆ ਹੋਊਗਾ, ਤੇ ਇਸ ਵਾਰ ਉਹਨਾਂ ਦਾ ਜਿਹੜਾ ਰੋਲ ਆ ਥੋੜ੍ਹਾ ਜਿਹਾ ਭੋਲਾ ਵਾ। ਸੰਦੀਪ ਭਾਬੀ ਦਾ ਰੋਲ ਜਿਹੜਾ ਸੀਗਾ ਉਹ ਥੋੜ੍ਹਾ ਭੋਲਾ ਸੀਗਾ ਪਹਿਲਾਂ, ਤੇ ਇਸ ਵਾਰੀ ਥੋੜ੍ਹਾ ਜਿਹਾ ਉਹ ਚੁਸਤ ਚਲਾਕ ਆ ਥੋੜ੍ਹਾ ਜਿਹਾ, ਮਤਲਬ ਕਿ ਆਪਣਾ ਆਪ ਥੋੜ੍ਹਾ ਜਿੱਦਾਂ ਉਹ ਕਰੈਕਟਰ ਆ ਜਿਹੜਾ ਥੋੜ੍ਹਾ ਜਿਹਾ ਹੰਕਾਰ ਹੁੰਦਾ ਆਪਣੀ, ਹੈ ਨਾ, ਵੀ ਮੇਰਾ ਬੰਦਾ ਇੱਦਾਂ ਦਾ ਆ ਜਾਂ ਹੈ ਨਾ ਮੈਂ ਪਿੱਛੋਂ ਇੱਦਾਂ ਆ, ਉਹ ਚੀਜ਼ਾਂ ਸਾਰੀਆਂ। ਤੇ ਬਾਕੀ ਠੀਕ ਆ, ਵਧੀਆ ਵੀਡੀਓ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਪਸੰਦ ਆਏਗੀ ਪੱਕਾ। ਜਿਹੜੀ ਸਾਡੀ ਕਰਮਾਂ ਵਾਲੀ ਨੂੰਹ ਵੀਡੀਓ ਸੀਗੀ, ਉਹ ਹੀ ਤੁਸੀਂ ਸਾਰਿਆਂ ਨੇ ਬੜਾ ਪਿਆਰ ਦਿੱਤਾ। ਥੋੜ੍ਹੀ ਜਿਹੀ ਉਹਦੇ ਵਿੱਚ ਮੈਨੂੰ ਕਮੀ ਇੱਥੇ ਲੱਗੀ ਕਿਉਂਕਿ ਅਸੀਂ ਵੀ ਥੋੜ੍ਹਾ ਵਾਸ਼ਿੰਗ ਪੁਆਇੰਟ ਦਾ ਕੰਮ ਕਰਨ ਡੇ ਸੀ ਪਹਿਲਾਂ ਵੀ, ਅਸੀਂ ਤੁਹਾਨੂੰ ਦੱਸਿਆ ਸੀਗਾ। ਉੱਧਰ ਧਿਆਨ ਹੋਣ ਕਰਕੇ ਫਿਰ ਥੋੜ੍ਹਾ ਜਿਹਾ, ਕਿਉਂ ਕੰਮ ਤੇ ਹਰੇਕ ਹੀ ਹੁੰਦਾ ਨਾ ਚੰਗੀ ਤਰ੍ਹਾਂ, ਤੇ ਮੁੜ ਕੇ ਵੀਡੀਓ 'ਚ ਥੋੜ੍ਹਾ ਜਿਹਾ ਧਿਆਨ ਘੱਟ ਹੋ ਗਿਆ। ਤੇ ਉਸ ਤੋਂ ਬਾਅਦ ਇੱਕ ਦੋ ਕੰਮ ਹੋਰ ਵੀ ਸੀ ਇਹੋ ਜਿਹੇ ਜਿਹੜੇ ਕਰਨੇ ਪਏ ਜ਼ਰੂਰੀ, ਬਾਹਰ ਵੀ ਗਏ ਆਪਾਂ, ਤੇ ਉਹਦੇ ਕਰਕੇ ਥੋੜ੍ਹਾ ਜਿਹਾ ਧਿਆਨ ਘੱਟ ਸੀ। ਤੇ ਪਰ ਚਲੋ ਇਸ ਵਾਰ ਕੋਸ਼ਿਸ਼ ਕਰਾਂਗੇ ਫੇਰ ਨਵੇਂ ਸਿਰੇ ਤੋਂ, ਕਿਉਂ ਹੁਣ ਜੇ ਵੀਡੀਓ ਚੱਲੀ ਤੇ ਫਿਰ ਘੱਟੋ ਘੱਟ 4-5 ਮਹੀਨੇ ਤੇ ਚੱਲਣੀ ਆ। ਤੇ ਤੁਸੀਂ ਵੇਖਿਓ ਸਾਰੇ ਜਣੇ ਜ਼ਰੂਰ, ਦੱਸਿਓ ਫਿਰ ਕਿੱਦਾਂ ਦੀ ਲੱਗਦੀ ਤੁਹਾਨੂੰ। ਤੇ ਵੀਡੀਓ ਦੇ ਵਿੱਚ ਸਾਰਿਆਂ ਨੇ, ਅਸਲ 'ਚ ਕਰਮਾਂ ਵਾਲੀ ਨੂੰਹ ਜਿਹੜੀ ਵੀਡੀਓ, ਉਹਦੇ ਵਿੱਚ ਸਾਰਿਆਂ ਨੇ ਬੜਾ ਯੋਗਦਾਨ ਦਿੱਤਾ ਆਪਣਾ, ਸਾਰਿਆਂ ਨੇ ਬੈਸਟ ਕੀਤਾ। ਤੇ ਸਭ ਤੋਂ ਵੱਡਾ ਜਿਹੜਾ ਅਸੀਂ thank you ਕਰਨਾ ਚਾਹੁੰਦੇ ਹਾਂ ਦਿਲਬਾਗ ਭਾਜੀ ਹੋਣਾਂ ਦਾ, ਰਵਿੰਦਰ ਭਾਜੀ ਦਾ, ਰੁਪਿੰਦਰ ਭਾਜੀ ਦਾ, ਮਨਜਿੰਦਰ ਵੀਰ।
ਕਿਉਂਕਿ ਬੜਾ ਔਖਾ ਸੀਗਾ ਕਰਨਾ, ਪਰ ਉਹਨਾਂ ਨੇ ਸਾਨੂੰ ਇੰਨਾ ਕੋਆਪਰੇਟ ਕੀਤਾ, ਮਤਲਬ ਜਦੋਂ ਵੀ ਕਹਿਣਾ, "ਆਜੋ ਆਜੋ, ਕੋਈ ਨਹੀਂ, ਕਰਾ ਦਾਂਗੇ।" ਮਤਲਬ ਵੀ ਸਾਡੇ ਸਾਹਮਣੇ ਸੀਨ ਕਰਨੇ ਔਖੇ ਸੀਗੇ ਉਹਨਾਂ ਕੋਲੋਂ, ਪਰ ਉਹਨਾਂ ਨੇ ਸਾਡੇ ਨਾਲ ਵੀ ਸੀਨ ਕੀਤੇ, ਮਤਲਬ ਸਾਰੇ ਹੀ ਬੜਾ
ਮਤਲਬ ਵਧੀਆ ਵਾ, ਅੱਛੇ ਆ ਬੜੇ। ਨਾਲੇ ਉਹਨਾਂ ਨਾਲ ਕੀ ਹੋਇਆ ਵੀ ਜਦੋਂ ਵੀਡੀਓ ਦੇ ਵਿੱਚ ਜਦੋਂ ਮਤਲਬ ਮੇਰੇ ਭਰਾ ਜਦੋਂ ਅਸੀਂ ਵਿਖਾਏ ਨਾ, ਤੇ ਉਹਦੇ ਨਾਲ ਵੀ ਲੋਕਾਂ ਨੂੰ ਮਤਲਬ ਬੜੀ ਉਹ ਕਿਉਰਿਓਸਿਟੀ ਹੋਈ ਕਿ ਹੈ ਨਾ, ਮਤਲਬ ਇਹ ਕੀ ਹੁਣ ਕਰਦੇ ਆ।
ਨਾਲੇ ਲੋਕੀ ਜ਼ਿਆਦਾ ਸਿਫਤ ਈ ਕਰਦੇ ਆ ਕਿ ਸਰਦਾਰ
ਹਾਂ, ਵੀ ਸਰਦਾਰ ਮੁੰਡੇ ਆ ਤੇ ਹੈ ਨਾ, ਦਾੜ੍ਹੀਆਂ ਰੱਖੀਆਂ ਸਾਰਿਆਂ ਨੇ, ਸੋਹਣੇ ਲੱਗਦੇ। ਤੇ ਮਤਲਬ ਸਾਰਿਆਂ ਨੇ ਬੜਾ ਵਧੀਆ ਯੋਗਦਾਨ ਦਿੱਤਾ। ਤੇ ਅਗਲੀ ਵੀਡੀਓ ਦੇ ਵਿੱਚ ਵੀ ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ
ਅਗਲੀ ਵੀਡੀਓ ਦੇ ਵਿੱਚ ਵੀ ਉਹਨਾਂ ਨੇ ਬਹੁਤ ਜ਼ਿਆਦਾ ਯੋਗਦਾਨ ਦਿੱਤਾ।
ਇਹਦੇ ਵੇਖੋ ਕੀ ਕਰਦੇ।
ਨਹੀਂ ਨਹੀਂ, ਉਹ ਬੰਦੇ ਬਹੁਤ ਬਹੁਤ ਜ਼ਿਆਦਾ, ਭਾਜੀ ਹੋਣੀ ਬਹੁਤ ਜ਼ਿਆਦਾ ਸਾਥ ਦਿੰਦੇ ਆ।
ਤੇ ਬਾਕੀ ਹੁਣ ਤੁਸੀਂ ਅਗਲੀ ਵੀਡੀਓ ਜ਼ਰੂਰ ਦੇਖਿਓ, ਦੱਸਿਓ ਕਿ ਕਿੱਦਾਂ ਦਾ ਤੁਹਾਨੂੰ ਲੱਗਾ ਵੀਡੀਓ ਦਾ ਕਨਸੈਪਟ ਜਿਹੜਾ ਆ।
ਤੇ ਲਵਲੀ ਭਾਈ ਦੀ ਨਾਲੇ ਨਵੀਂ ਲੁੱਕ ਵੇਖਣ ਨੂੰ ਮਿਲੂਗੀ ਤੁਹਾਨੂੰ।
ਤੇ ਹੁਣ ਟੀਮ ਲੱਗੀ ਆ ਆਉਣ, ਅਸੀਂ ਹੁਣ ਵੀਡੀਓ ਬਣਾ ਲਈਏ, 9 ਵੱਜ ਚੱਲੇ ਆ। ਤੇ ਮਿਲਾਂਗੇ ਹੁਣ ਤੁਹਾਨੂੰ ਵੀਡੀਓ ਦੇ ਵਿੱਚ ਹੀ। ਤੁਸੀਂ ਸਾਰੇ ਜਣੇ ਦੇਖ ਕੇ ਜ਼ਰੂਰ ਦੱਸਿਓ ਤੇ ਇੱਕ ਨਾਮ ਜ਼ਰੂਰ ਸੁਜੈਸਟ ਕਰਿਓ ਕਿ ਉਹਦਾ ਨਾਮ ਕੀ ਰੱਖਿਆ ਜਾ ਸਕਦਾ। ਤੇ ਠੀਕ ਹੈ ਜੀ, ਓਕੇ, ਬਾਏ ਬਾਏ। ਵਧੀਆ ਵਧੀਆ ਰਹੋ ਸਾਰੇ ਜਣੇ, ਬਾਏ ਬਾਏ।